ਹਰ ਰੋਜ਼ ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਹੈ ਤੇ ਮਾਵਾ ਦੇ ਨੌਜਵਾਨ ਪੁੱਤ ਇਸ ਦੁਨੀਆ ਤੋਂ ਹਮੇਸ਼ਾ ਦੇ ਲਈ ਚਲੇ ਜਾਂਦੇ ਨੇ ਬਟਾਲਾ ਦੇ ਵਿੱਚ ਕੁਝ ਅਜੀਬ ਆਈ ਦੇਖਣ ਨੂੰ ਮਿਲਿਆ ਜੀ ਹਾਂ ਦੱਸਦੀ ਹੈ ਬਟਾਲਾ ਚ ਡੇਰਾ ਰੋਡ ਤੇ ਚੱਲੀਆਂ ਗੋਲੀਆਂ ਜਸਜੀਤ ਉਰਫ ਡਿੰਪੀ ਨਾਮ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਦੱਸ ਦਈਏ ਗੱਡੀ ਚਾਏ ਜਸਜੀਤ ਸਿੰਘ ਜਦੋਂ ਆਪਣੀ ਗੱਡੀ ਵਿੱਚੋਂ ਉਤਰਦਾ ਹੈ ਤਾਂ ਕੁਝ ਅਣਪਛਾਤੇ ਹਮਲੇਬਾਰਾਂ ਵੱਲੋਂ ਉਨਾ ਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਮ੍ਰਿਤਕ ਮਾਨ ਨਗਰ ਬਟਾਲਾ ਦਾ ਰਹਿਣ ਵਾਲਾ ਸੀ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਅਚਰੰਿਤ ਕੋ ਅੱਛਾ ਜੀ ਮੇਰਾ ਇੱਕ ਬੋਤਲਾ ਮੇਰੀਆਂ ਦੋ ਕੁੜੀਆਂ ਦਨੀਆਂ ਦੋ ਕੁੜੀਆਂ ਅੱਛਾ ਇਹਨੂੰ ਕੀ ਕਰੋ ਲੈ ਜਾਓ ਕਿੰਦੇ ਨਾਲ ਗਿਆ ਇੱਥੇ ਕਦੇ ਮੋਰਤ ਸੀ ਕੋਟੀ ਦਾ ਕੀ ਅਲਕੇ ਫੋਨ ਕੀਤਾ ਕਿ ਮੈਨੂੰ ਘਰ ਮੈਂ ਆ ਗਿਆ ਵਾ ਚਾਹ ਬਣਾ ਲੈ ਮੈਂ ਕਿਹਾ ਚਾਹ ਪਈ ਆ ਆ ਜਾ ਮੈਂ ਚਾਹ ਸੋਣ ਆਏ ਸੋਣ ਚ ਗਿਆ ਇਥੋਂ ਮੁੰਡਾ ਗਿਆ ਕਿ ਚਾਚਾ ਨੂੰ ਗੋਲੀਆਂ ਮਾਰਤੀਆਂ ਕਹਿ ਰੇ ਮਰ ਗਿਆ ਇੰਨੇ ਪ੍ਰਵਾਹ ਕਿੰਨੇ ਰੀਜੇ ਤੁਸੀਂ ਐ ਮੇਰਾ ਪਰਿਵਾਰ ਬਹੁਤ ਵੱਡਾ ਵਾ ਜੁਆਇੰਟ ਫੈਮਿਲੀ ਆਦੀ ਅੱਜ ਜਿੰਨਾ ਦੀ ਮੌਤ ਹੋਈ ਹੈ ਇਹ ਇੱਕ ਬੇਚੋਈ ਸੀ ਇਹ ਬੱਲੇਦਾਰੀ ਕਰਦੇ ਆ ਕੈਰੀ ਬੱਤਰ ਘਾਦੇ ਤੇਰੇ ਦਾ ਕੰਮ ਕਰਦੇ ਇਹ ਬਾਲਾ ਸੇ ਅਜੇ ਕਿਤੋਂ ਆਏ ਤੁਸੀਂ ਕਿੱਨੇ ਜਿਹੜੇ ਆਈ ਤੇ ਇਹਨੇ ਆਣੇ ਗੱਡੀ ਤੇ ਇਸ ਤਰ੍ਹਾਂ ਗੱਡੀ ਜਨਮ ਅਸਰ ਕੇ ਮਿਲਦਾ ਪਿਆ ਹੈ ਇਹਦਾ ਨਾਮ ਆ ਕੀਪ ਆ ਅੱਜ ਉਹ ਕੋਠੀ ਦਾ ਮੂਰਤ ਕੇਦਾ ਤੇ ਘਰ ਦੋਸਤ ਦੇ ਘਰ ਆਏ ਮਰਵਾਲ ਮਰਵਾਲ ਤੋਂ ਫਿਰ ਉੱਤਰ ਕੇ ਘਰ ਨੂੰ ਚੱਲਿਆ ਇਹ ਗੱਡੀ ਚ ਇੱਥੇ ਕੋਲੀ ਬਾਗ ਨੇ ਇਹਦੇ ਕੋਲੀ ਪਾਣੀ ਹੋ ਗਈ ਮੈਨੂੰ ਦੱਸ ਦੇ ਕਿੰਨੇ ਖੜਿਆ ਸੀ ਨਾਲੇ ਨਾ ਕੌਣ ਲੱਤ ਕੇ ਗਈ ਨਿਕਲ ਨਿਕੰਦੇ ਬੱਚੇ ਮੰਗਿਆ ਦੋ ਕੁੜੀਆਂ मेरा भरा गले चार जने गोलिया मारे गा गे आंटे पहला दी जी का जस ਤੇ ਇੱਥੇ ਕਰਦੇ ਪਏ ਹੋ ਇੱਧਰ ਕੋਈ ਗੱਡੀ ਉਤਰਈ ਆ ਵੀਰੋ ਦੀ ਨਾਲੇ ਆਵੇਗਾ ਹਾਂਜੀ ਤੇ ਕਿੰਨੇ ਜਣੇ ਆਏ ਉਹ ਚੁਕਨੇ ਨੇ ਦੋ ਮੋਸਲੇ ਚਾਰ ਜਣੇ ਸੀ ਉਹ ਕਿੰਨੀਆਂ ਗੋਲੀਆਂ ਚੱਲੀਆਂ ਗੋਲੀਆਂ ਪੰਜ ਛੇ ਚਲੀਆਂ ਮੈਂ ਇੱਥੇ ਕੀ ਲੱਗਦਾ ਇਹ ਰਹਿੰਦੇ ਕਿੱਥੇ ਕਿੱਥੇ ਆਹ ਨਗਰ ਨਾਲ ਦੀ ਲੋਕਲੇ ਜਮਾਨ ਨਗਰ ਅੱਛਾ ਹਾਂਜੀ ਤੇ ਇਹਨਾਂ ਦਾ ਕੋਈ ਪੁਰਾਣਾ ਕੋਈ ਕਿਸੇ ਦਾ ਕੋਈ ਲਾਗਦਾ ਨਾ ਨਾ ਲਾਗਦਾ ਕਿਸੇ ਦਾ ਹੀ ਨਹੀਂ ਆ ਨਾ ਅੱਛਾ ਤੇ ਇੱਕ ਤੋਂ ਆਏ ਸੀ ਏ ਇਹ ਤੁਹੋਂ ਅੰਦਰ ਗਿਆ ਮੈਂ ਮੈਂ ਗਿਆ ਇਹ ਦੇਖੋ ਮੁੰਡਿਆਂ ਨਾਲ ਗਿਆ ਯਾਰ ਤੁਹਾਨੂੰ ਕੀ ਕੰਮ ਕਰਦੇ ਪਰਿਵਾਰ ਤੁਹਾਨੂੰ ਪੇਂਟ ਦਾ ਕੰਮ ਕਰਦੇ ਜੋ ਪਰਿਵਾਰ ਦੇ ਆਪਾਂ ਤਿੰਨ ਬ੍ਰਦਰ ਆ ਇੱਕ ਸਾਡੀ ਫੌਜੀ ਆ ਆਰਮੀ ਚ ਅੱਛਾ ਤੇ ਇਹ ਵਿਆਹ ਦੇ ਹੁਣ ਨਹੀਂ ਇਹਦੇ ਦੋ ਬੱਚੇ ਨਾਲੇ ਅੱਛਾ ਹਾਂਜੀ ਤੇ ਇੱਥੇ ਘਰ ਉੱਤੇ ਹੀ ਰਹਿੰਦੇ ਹਾਂਜੀ ਘਰ ਉੱਤੇ ਘਰ ਜਾਣ ਵਾਸਤੇ ਕਿੱਥੇ ਤੋਂ ਤੋਂ ਡੇਰਾ ਰੋਡ ਤੋਂ ਗੋਲੀ ਚੱਲੀ ਹੈ ਹਾਂ ਹੁਣੇ ਇਤਲਾਹ ਮਿਲਦੀ ਸੀ ਜੀ ਇੱਥੇ ਕੋਈ ਤਿੰਪੀ ਜੀ ਮਨਾਲਾ ਦਾ ਮੁੰਡਾ ਜੀ ਸਿੰਘ ਨੂੰ ਕੋਈ ਅਣਪਛਾਤੇ ਲੋਕ ਨੇ ਗੋਲੀ ਮਾਰ ਕੇ ਮੌਕੇ ਤੇ ਪਹੁੰਚੇ ਇੱਥੇ ਤੇ ਪਤਾ ਲੱਗਾ ਕਿ ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਇਨੀਸ਼ੀਅਲ ਤੋਂ ਲੋਕ ਕਹਿੰਦੇ ਨੇ ਕਿ ਦੋ ਮੋਟਰਸਾਈਕਲ ਸਵਾਰ ਆਇਆ ਸੀ ਚਾਰ ਜਣੇ ਸੀ ਉਹ ਕਰਕੇ ਤੇ ਡੇਹਰਾ ਰੋਡ ਵੱਲ ਚਲੇ ਗਏ ਅਸੀਂ ਟੀਮਾਂ ਲਗਾਤੀਆਂ ਕਿ ਅਸੀਂ ਕਰ ਲਈਏ